ਵੀਰੋ, ਅੱਜ ਬੜਾ ਦੁੱਖ ਹੋਇਆ। ਗੱਡੀ ਵਿੱਚ ਬੈਠੇ ਕਿਸੇ ਨੇ ਦੱਸਿਆ ਕਿ ਆਹ ਪ੍ਰਵਾਸੀ ਵਿਚਾਰਾ ਰੋਡ ਦੇ ਉੱਪਰ ਵਰ੍ਹਦੇ ਮੀਂਹ ਦੇ ਵਿੱਚ ਚਾਟ ਵੇਚ ਰਿਹਾ ਤੇ ਦੋ ਨੌਜਵਾਨ 100 ਰੁਪਈਏ ਦਾ ਸਮਾਨ ਲੈ ਕੇ ਗੂਗਲ ਪੇ ਤੇ ਵਿਖਾ ਕੇ ਕੁਝ ਤੇ ਕਿੱਕ ਮਾਰ ਕੇ ਚਲੇ ਗਏ। ਉਹਨੇ ਸੁਣਾ ਦਿੱਤਾ ਸੀ, ਉਤਰ ਕੇ ਪੁੱਛਿਆ। ਵੇਖੋ, ਆਪਣੇ ਵੀ ਵੀਰੋ ਪੰਜਾਬ ਦੇ ਨੌਜਵਾਨ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਗਏ ਨੇ, ਕਿਰਤ ਕਮਾਈਆਂ ਕਰਦੇ ਹੈ। ਜਾਂ ਤੇ ਸਮਾਨ ਲਓ ਨਾ ਇਹਨਾਂ ਦੇ ਕੋਲੋਂ। ਜੇ ਕੋਈ ਚੀਜ਼ ਖਰੀਦੀ ਹੈ, ਅਗਲਾ ਬਾਰਿਸ਼ ਵਿੱਚ, ਮੀਂਹ ਵਿੱਚ ਖਲੋਤਾ ਭਿੱਜ ਰਿਹਾ ਤੇ ਅਸੀਂ ਉਹਦਾ ਹੱਕ ਨਾ ਮਾਰਿਆ ਕਰੀਏ। ਹੱਕ ਜਿਹੜਾ ਮਾਰਨਾ ਹੈ ਨਾ, ਇਹ ਬਹੁਤ ਵੱਡਾ ਗੁਨਾਹ, ਹਰੇਕ ਧਰਮ ਗ੍ਰੰਥ ਨੇ ਸਾਨੂੰ ਦੱਸਿਆ। ਉਸ ਵੀਰ ਨੂੰ ਕਹਿਣ ਲੱਗੇ, ਫੋਨ ਦੇ ਵਿੱਚ ਵੇਖ। ਉਹ ਕੱਢਣ ਲੱਗਾ, ਕਿਉਂਕਿ ਆਹ ਗਲਵਸ ਪਾਏ ਹੱਥਾਂ ਦੇ ਉੱਪਰ। ਉਹ ਫੋਨ ਕੱਢਣ ਤੋਂ ਪਹਿਲਾਂ ਹੀ ਕਿੱਕ ਮਾਰ ਕੇ ਚਲੇ ਗਏ, ਇੱਕ ਵੀ ਰੁਪਈਆ ਨਹੀਂ ਆਇਆ। ਸੋ ਬੜੀ ਦੁੱਖ ਦੀ ਇਹ ਗੱਲ ਹੋਈ ਤੇ ਸਾਹਮਣੇ ਉਹਨੂੰ 100 ਰੁਪਈਆ ਜਿਹੜਾ ਅਸੀਂ ਦਿੱਤਾ, ਇਹ ਵਿਚਾਰੇ ਨੇ, ਉਹਨੇ ਕਿਹਾ ਕਿ ਸਰਦਾਰ ਨਹੀਂ ਸੀ ਉਹ, ਕਹਿੰਦਾ ਸਰਦਾਰ ਨਹੀਂ ਇੱਦਾਂ ਕਰਦੇ, ਸਰਦਾਰ ਨਹੀਂ ਕਦੇ ਕਿਸੇ ਦਾ ਪੈਸਾ ਮਾਰਦੇ। ਇਸੇ ਗੱਲ ਤੇ ਜਿਹੜਾ ਉਹਨੂੰ ਵਿਚਾਰੇ ਨੂੰ 100 ਰੁਪਈਆ ਜਿਹੜਾ ਆਪਾਂ ਆਪਣੇ ਕੋਲੋਂ ਦਿੱਤਾ। ਵੀਰੋ, ਇਹ ਨਾ ਕਰਿਆ ਕਰੋ ਕੰਮ, ਕਦੇ ਕਿਸੇ ਦਾ ਹੱਕ ਨਾ ਮਾਰੋ। ਸੁਣੋ ਵੀਰ ਕੀ ਕਹਿੰਦਾ। ਵੀਰ ਸ਼ੱਕਰਕੰਦੀ ਤੇ ਚਾਟ ਵੇਚ ਕੇ ਜਿਹੜਾ ਆਪਣੇ ਪਰਿਵਾਰਾਂ ਨੂੰ ਪਾਲਦੇ ਆ। ਤੇ ਹੁਣੇ ਹੀ ਕਿੰਨੇ ਦਾ ਵੀਰ ਲਿਆ ਉਹਨਾਂ ਨੇ?
100 रुपए का।
100 ਰੁਪਈਏ ਦੀ ਲੈ ਕੇ ਤੇ ਉਹਨਾਂ ਨੇ ਪੈਸਾ ਨਹੀਂ ਦਿੱਤਾ ਕੋਈ ਵੀ ਇਹਨੂੰ। ਕਹਿੰਦੇ ਗੂਗਲ ਪੇ ਕਰ ਦਿੰਦੇ ਆ।
वो दिखा भी दिया।
ਤੇ ਦਿਖਾ ਵੀ ਦਿੱਤਾ ਕਿ ਆ ਗੂਗਲ ਪੇ ਆ ਗਏ ਆ ਤੁਹਾਡੇ ਕੋਲ। ਪਰ ਵੀਰੋ, ਬੜੀ ਮਾੜੀ ਗੱਲ ਆ। ਆ ਵੇਖੋ, ਸਰਦਾਰ ਵੀਰ ਆਇਆ ਹੁਣ ਤੇ ਉਹਨੇ ਬੜਾ ਅਦਬ ਕੀਤਾ। ਵੇਖੋ, ਜਿਹੜਾ ਵੀ ਮਿਹਨਤ ਕਰਦਾ, ਉਹਦੀ ਮਿਹਨਤ ਨਾ ਰੱਖਿਆ ਕਰੋ, ਬਹੁਤ ਮਾੜੀ ਗੱਲ ਆ। ਤੇ ਸਰਦਾਰ ਸੀ ਬਈ ਉਹ?
वो पता नहीं, पता नहीं।
ਕਹਿੰਦੇ ਸਰਦਾਰ ਨਹੀਂ ਸੀ ਇੱਕ। ਪਰ ਇਹ ਗੱਲ ਹੈ ਵੀ ਜ਼ਰੂਰ ਵੀਰੋ, ਇਹ ਨਾ ਇਦਾਂ ਕਰਿਆ ਕਰੋ। ਇੱਕ ਦੋ ਵੀਡੀਓ ਅੱਗੇ ਵੀ ਆਈਆਂ, ਮੈਂ ਬੇਨਤੀ ਕਰਨੀ ਚਾਹੁੰਦਾ ਕਿ ਨਾ ਇਦਾਂ ਕਰਿਆ ਕਰੋ। ਸੋ ਮਾਇਆ ਜਿਹੜੀ ਆਪਾਂ ਦਿੰਦੇ ਆ ਇਹਨੂੰ ਭਰਾ ਨੂੰ, ਤੇ ਮਿਹਨਤ ਨਾ ਕਿਸੇ ਦੀ ਰੱਖਿਆ ਕਰੋ। ਆ ਵੇਖੋ, ਬਾਰਿਸ਼ ਹੋ ਰਹੀ ਹੈ ਤੇ ਬਾਰਿਸ਼ ਦੇ ਵਿੱਚ, ਮੀਂਹ ਵਿੱਚ ਉਹ ਵਿਚਾਰਾ ਖਲੋਤਾ ਤੇ ਉਹ 100-200 ਦਾ ਖਾ ਕੇ ਗਾਂਹ ਜਾਂਦੇ ਆ ਤੇ ਫਿਰ ਮੁਸ਼ਕਲ ਹੋ ਜਾਂਦਾ। ਅਗਲੇ ਦੇ ਬੱਚੇ, ਪਰਿਵਾਰ ਆ ਪਲਦਾ, ਤੇ ਇਸ ਤਰ੍ਹਾਂ ਨਾ ਕਰਿਆ ਕਰੀਏ ਜੀ। ਆ ਲਓ ਵੀਰ।
पैसे पैसे तो
ਨਹੀਂ, ਨਹੀਂ। ਨਹੀਂ, ਕੋਈ ਨਹੀਂ ਯਾਰ।